ਪੱਤਰਕਾਰ ਸਾਹਿਬਾਨ, ਮੈਂ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਦੇ ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕਣ ਆਇਆ। ਇੱਕ ਬਹੁਤ ਹੀ ਮਹਾਨ ਸ਼ਕਤੀਪੀਠ ਹੈ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਸ਼ਰਧਾ ਹੈ। ਇੱਥੇ ਲੋਕ ਸ਼ਰਧਾ ਦੇ ਨਾਲ ਆਉਂਦੇ ਹੈ ਤੇ ਇੱਕ ਬਹੁਤ ਬੜਾ ਹਿੰਦੂ ਪੀਠ ਹੈ। ਸੋ ਇਸ ਜਗ੍ਹਾ ਤੇ ਆਇਆ ਮੈਂ ਅੱਜ। ਇੱਥੇ ਦੀ ਮੰਦਰ ਕਮੇਟੀ ਨੇ ਮੇਰਾ ਸਨਮਾਨ ਵੀ ਕੀਤਾ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਲੇਕਿਨ ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਜੀ ਦੀ ਆਹ ਸੁਣੋ ਜਰਾ ਕਿ ਮੁੱਖ ਮੰਤਰੀ ਜੀ ਇਸ ਬਾਰੇ ਕਿਆ ਬੋਲ ਰਹੇ ਹੈ, ਮੰਦਰ ਬਾਰੇ, ਉਹ ਦੇਖਣਾ। ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਤੁਹਾਨੂੰ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ, ਲੈ ਲੈਣੇ ਹੈ। ਔਰ ਤੁਸੀਂ ਨੋਟ ਵੀ ਪਛਾਣ ਲੋਗੇ, ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ ਜਿਹੜੇ ਨੋਟਾਂ ਦੇ ਨਾਲ। ਇੱਕ ਵਾਰ ਫੇਰ ਸੁਣੋ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੁੱਖ ਮੰਤਰੀ ਜੀ ਕਿਆ ਕਹਿ ਰਹੇ ਹੈ। ਦੇਵੀ ਤਲਾਬ ਮੰਦਿਰ ਜਿਹੜਾ ਕਿ ਸ਼ਕਤੀ ਪੀਠ ਹੈ, ਉਹੀ ਹੈ ਨੋਟ ਜਿਹੜੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫਿਰ ਸੁਣੋ। ਸੋ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਰਾਜਨੀਤੀ ਕਰੋ, ਲੇਕਿਨ ਧਾਰਮਿਕ ਮੰਦਿਰਾਂ ਨੂੰ, ਇੱਕ ਐਸੇ ਸ਼ਕਤੀਪੀਠ ਨੂੰ ਜਿਹਦੀ ਦੁਨੀਆ ਦੇ ਵਿੱਚ ਮਾਨਤਾ ਹੈ, ਹਿੰਦੂ ਮਤ ਦਾ ਇੱਕ ਬਹੁਤ ਬੜਾ ਮੱਠ ਹੈ, ਤੁਸੀਂ ਇਸ ਨੂੰ ਵਿੱਚ ਕਿਉਂ ਘੜੀਸ ਰਹੇ ਹੋ? ਤੁਸੀਂ ਕਹਿ ਰਹੇ ਹੋ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਤੁਸੀਂ ਪਛਾਣ ਲਓਗੇ ਕਿ ਪੈਸੇ ਉਹੀ ਹੈ ਜਿਹੜੇ ਤੁਸੀਂ ਦੇਵੀ ਤਲਾਬ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫਿਰ ਅੱਜ ਤੁਸੀਂ ਦੇਵੀ ਤਲਾਬ ਮੰਦਿਰ ਕਮੇਟੀ ਨੂੰ ਵੀ ਕਟਹਿਰੇ 'ਚ ਖੜਾ ਕਰਤਾ, ਦੇਵੀ ਤਲਾਬ ਮੰਦਿਰ ਨੂੰ ਵੀ ਖੜਾ ਕਰਤਾ। ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੁਸੀਂ ਇੱਕ ਆਪਣੀ ਰਾਜਨੀਤੀ ਨੂੰ, ਆਪਣੇ ਡਰਾਮੇਬਾਜ਼ੀ ਚੁਟਕਲਿਆਂ ਨੂੰ ਕਾਇਮ ਕਰਨ ਵਾਸਤੇ ਇਹ ਕਹਿਤਾ ਜੀ ਤੁਹਾਨੂੰ ਦੂਸਰੀਆਂ ਪਾਰਟੀਆਂ ਪੈਸੇ ਦੇਣ ਆਉਣਗੀਆਂ ਵੋਟਾਂ ਦੇ ਬਦਲੇ। ਇਹ ਕੱਲ੍ਹ ਦੀ ਸ਼ਾਮ ਦੀ ਗੱਲ ਹੈ। ਤੁਸੀਂ ਕਹਿ ਰਹੇ ਹੈ ਕਿ ਜੀ ਜੇ ਪੈਸੇ ਦੇਣ ਆਏ ਤੁਸੀਂ ਲੈ ਲਿਓ, ਤੁਹਾਡੇ ਹੀ ਪੈਸੇ ਹੈ, ਤੁਸੀਂ ਪਛਾਣ ਲੋਗੇ ਜਿਹੜੇ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਚੜ੍ਹਾ ਕੇ ਆਏ ਸੀ। ਸੋ ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਿਰ ਕਮੇਟੀ ਤੋਂ ਤੇ ਹਿੰਦੂ ਮਤ ਨੂੰ ਮੰਨਣ ਵਾਲੇ ਤੇ ਇਸ ਮੰਦਿਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਸਾਨੂੰ ਮਜਬੂਰਨ ਦਰਖਾਸਤ ਦੇਣੀ ਪਏਗੀ ਦਰਜ ਕਰਨ ਵਾਸਤੇ। ਇਸ ਕਰਕੇ ਮੈਂ ਤੁਰੰਤ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਰੰਤ ਇਸ ਤੇ ਆਪਣੇ ਬਿਆਨ ਤੇ ਮਾਫੀ ਮੰਗਣ। ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਚੋਣ ਪ੍ਰਚਾਰ ਕੱਲ੍ਹ ਸ਼ਾਮੀ 5 ਵਜੇ ਦੇ ਕਰੀਬ ਖਤਮ ਹੋ ਜਾਂਦਾ ਹੈ, ਪਰ ਅੱਜ ਦੀ ਗੱਲ ਕਰੀਏ, ਅੱਜ ਜਲੰਧਰ ਪੱਛਮੀ ਦੇ ਵਿੱਚ ਪੂਰੀ ਤਰ੍ਹਾਂ ਮਾਹੌਲ ਗਰਮਾਇਆ ਰਿਹਾ। ਕਿਤੇ ਭਾਜਪਾਈਆਂ ਵੱਲੋਂ ਗੱਡੀਆਂ ਰੋਕੀਆਂ ਗਈਆਂ ਤਾਂ ਦੂਜੇ ਪਾਸੇ ਜਲੰਧਰ ਦੇ ਸਾਂਸਦ ਚਰਨਜੀਤ ਸਿੰਘ ਚੰਨੀ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਵੀਡੀਓ ਪਾਈ ਗਈ, ਇਤਰਾਜ਼ ਜਤਾਇਆ ਗਿਆ ਔਰ ਕਾਫੀ ਜਿਹੜੀ ਸਰਕਾਰ ਹੈਗੀ ਆ ਪੰਜਾਬ ਸਰਕਾਰ, ਉਹਦੇ ਉੱਤੇ ਤੰਜ ਕੱਸੇ ਗਏ ਔਰ ਉਹਨਾਂ ਵੱਲੋਂ ਜੋ ਸਮੱਗਰੀ ਵੰਡੀ ਜਾ ਰਹੀ ਸੀਗੀ ਉਹਦੇ ਨਾਲ ਉਹਦੇ ਉੱਤੇ ਵੀ ਜਿਹੜੀ ਗੱਲਬਾਤ ਕਰਦੇ ਆ ਕਿ ਚੰਨੀ ਸਾਹਿਬ, ਅੱਜ ਤੁਹਾਡੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਵੀਡੀਓ ਤੁਸੀਂ ਸ਼ੇਅਰ ਕੀਤੀ ਹੈਗੀ ਹੈ ਜਿਹਦੇ ਵਿੱਚ ਤੁਸੀਂ ਗੱਡੀਆਂ ਫੜੀਆਂ ਹੈਗੀਆਂ, ਹੋਰ ਵੀ ਆਪੱਤੀਜਨਕ ਸਮਾਨ ਜਿਹੜਾ ਹੈਗਾ ਫੜਿਆ ਗਿਆ ਜੋ ਕਿ ਵੋਟਰਾਂ ਨੂੰ ਲੁਭਾਉਣ ਦੇ ਕੰਮ ਆ ਰਿਹਾ ਸੀਗਾ। ਕੀ ਹੈਗਾ ਸਾਰਾ ਮਾਮਲਾ?
ਦੇਖੋ, ਆਮ ਆਦਮੀ ਪਾਰਟੀ ਬੁਖਲਾਹਟ 'ਚ ਆਈ ਵੀ ਹੈ, ਪੈਸਾ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ, ਇਹ ਪਾਵਰ ਦਾ ਮਿਸਯੂਜ਼ ਕਰ ਰਹੇ ਹੈ, ਹਰ ਤਰ੍ਹਾਂ ਦੀ ਧੱਕੇਸ਼ਾਹੀ ਇੱਥੇ ਇਲੈਕਸ਼ਨ ਦੇ ਵਿੱਚ ਕੀਤੀ ਜਾ ਰਹੀ ਹੈ। ਇਹਨਾਂ ਨੇ ਸੂਟ ਵੰਡੇ ਅਸੀਂ ਫੜ ਲਏ, ਇਹਨਾਂ ਨੇ ਹੁਣ ਸ਼ਰਾਬ ਵੰਡ ਰਹੇ ਉਹ ਫੜੀ ਗਈ ਹੈ, ਇਹਨਾਂ ਦੇ ਪੈਸੇ ਫੜੇ ਗਏ ਹੈ ਤੇ ਇੱਕ ਇੱਕ MC ਦੀ ਬੋਲੀ 25-25 ਲੱਖ ਰੁਪਈਆ ਲਗਾ ਰਹੇ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਇੰਨਾ ਪੈਸਾ ਆ ਕਿੱਥੇ ਤੇ ਰਿਹਾ? ਭਗਵੰਤ ਮਾਨ ਜੀ, ਤੁਸੀਂ ਤਾਂ ਬਹੁਤ ਇਮਾਨਦਾਰ ਬੰਦੇ ਹੋ, ਫਿਰ ਇਹ ਕਰੋੜਾਂ ਰੁਪਈਆ ਕਿੱਥੋਂ ਵੰਡਿਆ ਜਾ ਰਿਹਾ? ਇੱਕ ਇੱਕ MC ਦੀ ਬੋਲੀ ਤੁਸੀਂ 25-25 ਲੱਖ ਲਗਾਈ ਹੈ ਤੇ ਜਦੋਂ ਤੁਹਾਡੇ MLA ਦੀ ਬੋਲੀ 25 ਕਰੋੜ ਲੱਗਦੀ ਹੈ ਤਾਂ ਫਿਰ ਉਹਦੇ 'ਚ ਗਲਤ ਕੀ ਹੈ? ਫਿਰ ਤਾਂ ਉਹ ਵੀ ਠੀਕ ਹੈ ਜਿਹੜੇ ਬੰਦੇ ਤੁਹਾਡੀ ਸਰਕਾਰ ਤੋੜ ਰਹੇ। ਇਸ ਲਈ ਇਹ ਜਿਹੜਾ ਕਰੋੜਾਂ ਰੁਪਈਆ ਇੱਥੇ ਅੱਜ ਤੁਸੀਂ ਵੰਡ ਰਹੇ ਹੋ, ਇਹਦਾ ਸੋਰਸ ਕਿਆ ਹੈ, ਕਿੱਥੋਂ ਪੈਸਾ ਇਹ ਆ ਰਿਹਾ? ਇੰਨਾ ਕਰਪਟ ਹੋ ਗਈ ਹੈ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੁਸੀਂ ਕਿ ਤੁਸੀਂ ਅੱਜ ਕਰੋੜਾਂ ਰੁਪਈਆ, 100 ਕਰੋੜ ਰੁਪਈਏ ਲਾ ਕੇ ਤੁਸੀਂ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ, ਫਿਰ ਵੀ ਤੁਹਾਤੇ ਲੁੱਟਿਆ ਨਹੀਂ ਜਾਣਾ। ਧੰਨਵਾਦ।
ਸੋ ਇਹ ਸਨ ਸਾਂਸਦ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਕਿ ਲਗਾਤਾਰ ਜਿਹੜੇ ਜਿਮਨੀ ਚੋਣਾਂ ਹੋ ਰਹੀਆਂ ਨੇ ਉਹਨਾਂ ਦੇ ਉੱਤੇ ਪੂਰੀ ਆਪਣੀ ਪੈਣੀ ਨਿਗਾਹ ਜਿਹੜੀ ਹੈਗੀ ਬਣਾ ਕੇ ਰੱਖੀ ਹੋਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸ ਚੁਣਾਵ ਦੇ ਵਿੱਚ ਆਪਣੀ ਨਜ਼ਰ ਬਣਾ ਕੇ ਰੱਖੇ ਹੋਏ ਰਹਿਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।